ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ ਬਿਲਕੁਲ ਹਲਵਾਈ ਵਰਗੇ ਗੁਲਾਬ ਜਾਮੁਨ, ਜਿਨ੍ਹਾਂ ਦੇ ਵਿੱਚ ਨਾ ਕਿ ਆਪਾਂ ਮੈਦਾ ਪਾਵਾਂਗੇ, ਨਾ ਹੀ ਕਿਸੇ ਬ੍ਰੈਡ ਤੋਂ ਬਣਾਵਾਂਗੇ ਔਰ ਬਹੁਤ ਹੀ ਜਿਹੜੇ ਸਵਾਦ ਬਣਨਗੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਬਣਾਉਣ ਦੇ ਲਈ 1 ਕੱਪ ਜਿਹੜਾ ਦੁੱਧ ਦਾ ਲਿਆ ਹੈ। ਦੁੱਧ ਆਪਾਂ ਜਿਹੜਾ ਨਾਰਮਲ ਰੂਮ ਟੈਂਪਰੇਚਰ ਤੇ ਲਿਆ, ਉਸ ਨੂੰ ਗਰਮ ਨਹੀਂ ਕੀਤਾ। ਅੱਧਾ ਕੱਪ ਆਪਾਂ ਦੇਸੀ ਘਿਓ ਦਾ ਲਿਆ ਹੈ, ਅੱਧਾ ਨਹੀਂ ਲਿਆ ਆਪਾਂ, ਜਿਹੜਾ 1 ਕੱਪ ਦੁੱਧ ਦਾ ਲਿਆ ਸੀ ਉਸ ਦਾ ਚੌਥਾ ਹਿੱਸਾ ਆਪਾਂ ਜਿਹੜਾ ਘਿਓ ਪਾਉਣਾ ਹੈ। ਇਹਨਾਂ ਨੂੰ ਆਪਾਂ ਪਹਿਲਾਂ ਚੰਗੇ ਤਰੀਕੇ ਨਾਲ ਜਿਹੜਾ ਉਹ ਮਿਕਸ ਕਰਾਂਗੇ। ਮਿਕਸ ਇਸ ਤਰੀਕੇ ਨਾਲ ਕਰਾਂਗੇ ਕਿ ਆਪਣਾ ਜਿਹੜਾ ਘਿਓ ਵਾ ਵਧੀਆ ਤਰੀਕੇ ਨਾਲ ਮੈਲਟ ਹੋ ਜੇ। ਫਿਰ ਉਸ ਦੇ ਵਿੱਚ ਆਪਾਂ 3 ਕੌਲੀ ਦੇ ਕਰੀਬ ਜਿਹੜਾ ਮਿਲਕ ਪਾਊਡਰ ਐਡ ਕੀਤਾ ਸੀ। ਮਿਲਕ ਪਾਊਡਰ 1 ਕੱਪ, 3 ਕੱਪ ਤੇ ਦੁੱਧ ਆਪਾਂ 1 ਕੱਪ ਐਡ ਕੀਤਾ ਸੀਗਾ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਜਿਹੜਾ ਗੈਸ ਦੇ ਉੱਪਰ ਰੱਖਾਂਗੇ। ਇਸ ਤਰੀਕੇ ਨਾਲ ਇਸ ਨੂੰ ਆਪਾਂ ਚਲਾਉਂਦੇ ਜਾਵਾਂਗੇ ਤੇ ਬਿਲਕੁਲ ਵੀ ਆਪਾਂ ਇਸ ਨੂੰ ਥੱਲੇ ਨਹੀਂ ਲੱਗਣ ਦੇਣਾ। ਤੁਸੀਂ ਦੇਖ ਸਕਦੇ ਹੋ ਇਹਦੀਆਂ ਜਿਹੜੀਆਂ ਗੁਠਲੀਆਂ ਨੇ ਉਹ ਆਰਾਮ ਆਰਾਮ ਦੇ ਨਾਲ ਖੁਰਦੀਆਂ ਜਾਂਦੀਆਂ ਨੇ ਔਰ ਇਹ ਹੌਲੀ ਹੌਲੀ ਜਿਹੜਾ ਪੈਨ ਨੂੰ ਛੱਡਣਾ ਸ਼ੁਰੂ ਕਰ ਦਊਗਾ। ਇਹ ਜਿਹੜਾ ਆਪਾਂ ਇੱਕ ਮਾਵਾ ਤਿਆਰ ਕਰ ਰਹੇ ਹਾਂ, ਇਸ ਦੇ ਨਾਲ ਜਿਹੜਾ ਬਿਲਕੁਲ ਆਪਾਂ ਨੂੰ ਹਲਵਾਈ ਵਰਗਾ ਟੇਸਟ ਆਊਗਾ। ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਮੈਦਾ ਵਗੈਰਾ ਆਪਾਂ ਨਹੀਂ ਪਾਇਆ, ਸੁੱਕਾ ਦੁੱਧ ਤੇ ਨਾਰਮਲ ਦੁੱਧ ਯੂਜ਼ ਕੀਤਾ ਹੈ ਆਪਾਂ। 3 ਕੱਪ ਆਪਾਂ ਮਿਲਕ ਪਾਊਡਰ ਦੇ ਤੇ 1 ਕੱਪ ਆਪਾਂ ਨਾਰਮਲ ਮਿਲਕ ਦਾ ਲਿਆ ਹੈ। ਔਰ ਜਿਹੜਾ ਆਪਾਂ ਮਿਲਕ ਲਿਆ ਸੀ ਉਹ ਵੀ ਆਪਾਂ ਗਰਮ ਨਹੀਂ ਸੀ ਕੀਤਾ, ਰੂਮ ਟੈਂਪਰੇਚਰ ਤੇ ਲਿਆ ਸੀ। ਹੁਣ ਇਹ ਸਾਰੇ ਮਿਕਸਚਰ ਨੂੰ ਆਪਾਂ ਜਿਹੜਾ 1 ਤੋਂ 2 ਮਿੰਟ ਵਾਸਤੇ ਹੋਰ ਮਿਕਸ ਕਰਾਂਗੇ, ਕਿਉਂਕਿ ਆਪਣੇ ਜਿਹੜੇ ਪੈਨ ਛੱਡਣਾ ਸ਼ੁਰੂ ਕਰ ਦਿੱਤਾ ਇਸਨੇ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਦੇ ਨਾਲ ਹੀ ਇਹਦੀ ਥਿਕਨੈਸ ਹੋਣੀ ਚਾਹੀਦੀ ਹੈ, ਤਾਂ ਹੀ ਇਹ ਜਿਹੜਾ ਵਧੀਆ ਬਣੂਗਾ। ਇਸ ਨੂੰ ਮਿਕਸ ਕਰਨ ਦੇ ਵਿੱਚ ਥੋੜ੍ਹੀ ਜਿਹੀ ਔਖਾ ਹੁੰਦਾ ਹੈ ਕਿਉਂਕਿ ਇਹ ਸਖਤ ਹੁੰਦਾ ਜਾਂਦਾ ਹੈ, ਪਰ ਆਪਾਂ ਇਸ ਨੂੰ ਜਿਹੜਾ ਛੱਡਣਾ ਨਹੀਂ ਹੈ ਪੈਨ ਨੂੰ ਬਿਲਕੁਲ ਵੀ। ਆਪਣਾ ਮਾਵਾ ਆਲਮੋਸਟ ਰੈਡੀ ਹੈ, ਤੁਸੀਂ ਦੇਖ ਸਕਦੇ ਹੋ ਇਸਨੇ ਪੈਨ ਨੂੰ ਵਧੀਆ ਤਰੀਕੇ ਨਾਲ ਛੱਡ ਦਿੱਤਾ ਹੈ। ਹੁਣ ਆਪਾਂ ਜਿਹੜਾ ਗੈਸ ਦਾ ਫਲੇਮ ਆ ਉਹ ਬਿਲਕੁਲ ਬੰਦ ਕਰ ਦਿੱਤਾ ਹੈ ਤੇ ਇਸ ਨੂੰ ਨਾਰਮਲੀ ਆਪਾਂ 1 ਤੋਂ 1.5 ਮਿੰਟ ਵਾਸਤੇ ਗੈਸ ਬੰਦ ਕਰਕੇ ਚਲਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਉਹ ਰੈਡੀ ਹੋ ਗਿਆ ਹੈ ਮਾਵਾ। ਹੁਣ ਇਸ ਨੂੰ ਆਪਾਂ ਜਿਹੜਾ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਨਾਰਮਲ ਇਸ ਨੂੰ ਇਸ ਤਰੀਕੇ ਆਪਾਂ ਇੱਕ ਬਾਉਲ ਦੇ ਵਿੱਚ ਕੱਢਾਂਗੇ। ਬਾਉਲ ਨੂੰ ਤੁਸੀਂ ਚਾਹੋ ਤਾਂ ਸਾਈਡ ਤੋਂ ਥੋੜ੍ਹਾ ਜਿਹਾ ਗਰੀਸ ਕਰ ਸਕਦੇ ਹੋ, ਜੇ ਨਹੀਂ ਤਾਂ ਵੈਸੇ ਇਹਦੇ ਵਿੱਚ ਜਿਹੜਾ ਘਿਓ ਇਨਫ ਹੁੰਦਾ। ਹੁਣ ਆਪਾਂ ਜਿਹੜੀ ਇਹਨਾਂ ਵਾਸਤੇ ਚਾਸਨੀ ਤਿਆਰ ਕਰਾਂਗੇ। ਚਾਸਨੀ ਦੇ ਵਿੱਚ ਆਪਾਂ ਜਿਹੜੀ ਹੈ 1 ਕੱਪ ਦੇ ਕਰੀਬ ਜਿਹੜੀ ਹੈ ਪਹਿਲਾਂ ਖੰਡ ਐਡ ਕੀਤੀ ਹੈ, 1 ਕੱਪ ਆਪਾਂ ਹੋਰ ਐਡ ਕਰਾਂਗੇ। ਟੋਟਲ ਆਪਾਂ ਜਿਹੜੇ ਨੇ 2 ਕੱਪ ਖੰਡ ਦੇ ਐਡ ਕੀਤੇ ਨੇ, ਜਿਹੜੇ ਖੰਡ ਦੇ ਨਾਲ ਆਪਾਂ ਦੁੱਧ ਐਡ ਕੀਤਾ ਸੀਗਾ।
ਹੁਣ ਇਸ ਦੇ ਵਿੱਚ ਆਪਾਂ ਜਿਹੜਾ 1/3 ਕੱਪ ਜਿਹੜਾ ਪਾਣੀ ਦਾ ਐਡ ਕਰਾਂਗੇ। ਉਹ ਆਪਾਂ ਟੋਟਲ ਇਸ ਦੇ ਵਿੱਚ ਜਿਹੜੇ ਨੇ 2 ਕੱਪ ਐਡ ਕੀਤੇ ਆ ਪਾਣੀ ਦੇ। ਹੁਣ ਇਸ ਨੂੰ ਆਪਾਂ ਜਿਹੜਾ ਮਿਕਸ ਕਰਾਂਗੇ ਇਸ ਤਰੀਕੇ ਨਾਲ। ਜਦੋਂ ਆਪਣੀ ਚਾਸਨੀ ਦੇ ਵਿੱਚ ਜਿਹੜਾ ਉਬਾਲ ਆ ਜੇ, ਫਿਰ ਆਪਾਂ ਕੁਛ ਜਿਹੜੇ ਕੇਸਰ ਦੇ ਦਾਣੇ ਪਾਵਾਂਗੇ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਇਲਾਇਚੀ ਪਾਊਡਰ ਪਾਵਾਂਗੇ। ਇੱਕ ਚੁਟਕੀ ਦੇ ਕਰੀਬ ਇਸ ਦੇ ਵਿੱਚ ਆਪਾਂ ਜਿਹੜਾ ਇਲਾਇਚੀ ਪਾਊਡਰ ਪਾਇਆ ਹੈ। ਜਿੰਨਾ ਟਾਈਮ ਤੱਕ ਆਪਣੀ ਜਿਹੜੀ ਚਾਸਨੀ ਉਹ ਬਿਲਕੁਲ ਰੈਡੀ ਆ। ਹੁਣ ਆਪਾਂ ਜਿਹੜੇ ਨੇ ਮਾਵਾ ਠੰਡਾ ਹੋ ਚੁੱਕਾ, ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਹੱਥ ਨਾਲ ਮਸਲ ਕੇ ਵੀ ਦਿਖਾਇਆ ਹੈ। ਜਦੋਂ ਆਪਾਂ ਜਿਹੜਾ ਮਾਵਾ ਠੰਡਾ ਹੋ ਜੇ ਤਾਂ ਉਸ ਦੀ ਬਾਈਂਡਿੰਗ ਦੇ ਵਿੱਚ ਆਪਾਂ ਜਿਹੜੇ ਨੇ 2 ਚਮਚ ਜਿਹੜੇ ਨੇ ਅਰਾਰੋਟ ਦੇ ਐਡ ਕੀਤੇ ਨੇ ਪਹਿਲਾਂ। ਫਿਰ ਆਪਾਂ ਨੂੰ ਜ਼ਰੂਰਤ ਪਵੇ ਤਾਂ ਆਪਾਂ ਇਸ ਦੇ ਵਿੱਚ ਜਿਹੜਾ 2 ਕੱਪ ਚਮਚੇ ਜਿਹੜੇ ਨੇ ਮੈਦੇ ਦੇ ਵੀ ਯੂਜ਼ ਕਰ ਸਕਦੇ ਹਾਂ। 2 ਚਮਚ ਮੈਂ ਮੈਦੇ ਦੇ ਪਾਏ ਨੇ, 2 ਅਰਾਰੋਟ ਦੇ। ਤੁਸੀਂ ਚਾਹੋ ਤਾਂ ਚਾਰੇ ਚਮਚ ਜਿਹੜੇ ਨੇ ਉਹ ਮੈਦੇ ਦੇ ਵੀ ਪਾ ਸਕਦੇ ਹੋ। ਮੈਦੇ ਦੇ ਨਾਲ ਥੋੜ੍ਹੀ ਜਿਹੀ ਇਸ ਦੀ ਬਾਈਂਡਿੰਗ ਜਿਹੜੀ ਹੈ ਉਹ ਵਧੀਆ ਆ ਜਾਂਦੀ ਹੈ। ਮੈਦਾ ਆਪਾਂ ਜਿਹੜਾ ਸੀਗਾ ਸਿਰਫ ਬਾਈਂਡਿੰਗ ਵਾਸਤੇ ਯੂਜ਼ ਕੀਤਾ, ਵੈਸੇ ਆਪਾਂ ਮਾਵੇ ਦੇ ਵਿੱਚ ਯੂਜ਼ ਬਿਲਕੁਲ ਨਹੀਂ ਕੀਤਾ। ਜੇ ਮਾਵੇ ਦੇ ਵਿੱਚ ਆਪਾਂ ਯੂਜ਼ ਕਰਾਂਗੇ ਪਹਿਲਾਂ ਤਾਂ ਇਸ ਦੇ ਜਿਹੜਾ ਵਧੀਆ ਟੇਸਟ ਨਹੀਂ ਆਉਂਦਾ। ਇਸ ਤਰੀਕੇ ਨਾਲ ਐਂਡ 'ਤੇ ਯੂਜ਼ ਕਰਾਂਗੇ ਤਾਂ ਇਸ ਦੇ ਵਿੱਚ ਬਹੁਤ ਵਧੀਆ ਟੇਸਟ ਆਉਂਦਾ ਹੈ। ਹੁਣ ਇਸ ਨੂੰ ਆਪਾਂ ਜਿਹੜਾ ਇੱਕ ਡੋ ਦੀ ਫਾਰਮ 'ਚ ਬਣਾ ਕੇ ਰੈਡੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਹੜਾ ਐ ਵਧੀਆ ਬਣਿਆ ਹੋਇਆ, ਕਿੰਨੀ ਸੋਹਣੀ ਜਿਹੜੀ ਉਹ ਬਾਈਂਡਿੰਗ ਆ ਰਹੀ ਹੈ। ਜ਼ਰੂਰਤ ਪਵੇ ਤਾਂ ਆਪਾਂ ਇਸ ਦੇ ਵਿੱਚ ਜਿਹੜਾ 1 ਚਮਚ ਦੇ ਕਰੀਬ ਸਿਰਫ ਆਪਾਂ ਪਾਣੀ ਪਾ ਸਕਦੇ ਹਾਂ, ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ, ਸਿਰਫ 1 ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਜਿਹੜਾ ਪਾਣੀ ਐਡ ਕਰਨਾ ਹੈ। ਹੁਣ ਇਸ ਨੂੰ ਆਪਾਂ ਇੱਕ ਪਰਾਤ ਦੇ ਵਿੱਚ ਟ੍ਰਾਂਸਫਰ ਕਰਾਂਗੇ, ਜਿਸ ਦੇ ਵਿੱਚ ਆਪਾਂ ਇਸ ਨੂੰ ਇੱਕ ਡੋ ਦੀ ਫਾਰਮ 'ਚ ਲੈ ਕੇ ਆਵਾਂਗੇ, ਕਿਉਂਕਿ ਜਿੰਨਾ ਆਪਾਂ ਇਸ ਨੂੰ ਮਲਾਂਗੇ ਉਨਾ ਹੀ ਜ਼ਿਆਦਾ ਇਹ ਵਧੀਆ। ਇਸ ਤਰੀਕੇ ਨਾਲ ਇਹਨੂੰ ਆਪਾਂ ਜਿਹੜਾ ਰੈਡੀ ਕਰਦੇ ਜਾਵਾਂਗੇ। ਜਿੰਨਾ ਆਪਾਂ ਇਸ ਨੂੰ ਮਸਲਾਂਗੇ ਉਨੇ ਹੀ ਵਧੀਆ ਆਪਣੇ ਜਿਹੜੇ ਨੇ ਉਹ ਪੇੜੇ ਰੈਡੀ ਹੋਣਗੇ। ਇਸ ਤਰੀਕੇ ਨਾਲ ਜਦੋਂ ਇਹ ਜਿਹੜਾ ਬਾਈਂਡਿੰਗ ਦੀ ਫਾਰਮ ਚੱਲਦੀ ਤਾਂ ਸਮਝ ਲਓ ਆਪਣਾ ਮਾਵਾ ਜਿਹੜਾ ਬਿਲਕੁਲ ਵਧੀਆ ਬਣਿਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਸੌਫਟ ਆ। ਜਿੰਨਾ ਸੌਫਟ ਹੋਊਗਾ ਉਨੇ ਹੀ ਆਪਣੇ gulab jamun ਜਿਹੜੇ ਨੇ ਸੌਫਟ ਬਣਨਗੇ। ਇਸ ਤਰੀਕੇ ਨਾਲ ਆਪਾਂ ਇਸ ਨੂੰ ਮਸਲਦੇ ਜਾਵਾਂਗੇ। ਇਹ ਬਿਲਕੁਲ ਆਪਾਂ ਜਿਵੇਂ ਆਪਾਂ ਆਟਾ ਗੁੰਨਦੇ ਹਾਂ ਉਸ ਦੀ ਫਾਰਮ ਦੇ ਵਿੱਚ ਆ ਚੁੱਕਾ ਹੈ। ਆਲਮੋਸਟ ਆਪਣਾ ਜਿਹੜਾ ਮਾਵਾ ਬਿਲਕੁਲ ਰੈਡੀ ਆ, ਤੁਸੀਂ ਦੇਖ ਸਕਦੇ ਹੋ ਇੱਕ ਡੋ ਦੀ ਫਾਰਮ 'ਚ ਜਿਹੜਾ ਬਣ ਕੇ ਤਿਆਰ ਹੈ।
ਕਿੰਨਾ ਵਧੀਆ ਜਿਹੜਾ ਇਸ ਦਾ ਡੋ ਜਿਹੜਾ ਉਹ ਰੈਡੀ ਹੋਇਆ। ਇਸਨੇ ਆਪ ਹੀ ਜਿਹੜਾ ਉਹ ਥੋੜ੍ਹਾ ਥੋੜ੍ਹਾ ਜਿਹੜਾ ਤੇਲ ਛੱਡਿਆ ਸੀਗਾ, ਉਸ ਦੀ ਵਜ੍ਹਾ ਦੇ ਨਾਲ ਜਿਹੜਾ ਵਧੀਆ ਰੈਡੀ ਹੋ ਗਿਆ। ਹੁਣ ਇਸ ਦੇ ਆਪਾਂ ਜਿਹੜੇ ਨੇ ਇਸ ਤਰੀਕੇ ਨਾਲ ਇਹਨੂੰ ਕਰਕੇ ਰਾਊਂਡ ਸ਼ੇਪ ਦੇ ਕੇ ਇਸ ਦੇ ਆਪਾਂ ਪੇੜੇ ਜਿਹੜੇ ਨੇ ਉਹ ਕੱਟ ਲਵਾਂਗੇ। ਪੇੜੇ ਮਤਲਬ ਗੁਲਾਬ ਜਾਮੁਨ ਇਸ ਦੇ ਆਪਾਂ ਬਣਾਵਾਂਗੇ। ਛੋਟੇ ਛੋਟੇ ਆਪਾਂ ਇਸ ਦੇ ਜਿਹੜੇ ਨੇ ਬਾਲ ਬਣਾਉਂਦੇ ਜਾਵਾਂਗੇ ਇਸ ਤਰੀਕੇ ਨਾਲ। ਬਹੁਤ ਜ਼ਿਆਦਾ ਇਹਨਾਂ ਨੂੰ ਆਪਾਂ ਮਸਲਣਾ ਨਹੀਂ ਹੈ, ਨਰਮ ਨਰਮ ਹੱਥਾਂ ਨਾਲ ਜਿਹੜਾ ਬਣਾ ਕੇ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਜਿੰਨਾ ਸਾਈਜ਼ ਤੁਹਾਨੂੰ ਪਸੰਦ ਹੈ ਤੁਸੀਂ ਆਪਦੇ ਹਿਸਾਬ ਨਾਲ ਜਿਹੜਾ ਇਸ ਨੂੰ ਰੈਡੀ ਕਰ ਸਕਦੇ ਹੋ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਤਰ੍ਹਾਂ ਦੀ ਕੋਈ ਵੀ ਜਿਹੜਾ ਕਰੈਕ ਵਗੈਰਾ ਨਹੀਂ ਹੈਗਾ। ਇਸ ਤਰੀਕੇ ਨਾਲ ਜਿਹੜੇ ਆਪਾਂ ਪੇੜੇ ਬਣਾ ਲਵਾਂਗੇ। ਜੇ ਇੰਨਾ ਆਪਣਾ ਬੈਟਰ ਹੋਊਗਾ ਤਾਂ ਇਸ ਦੇ ਵਿੱਚ ਆਪਾਂ ਨੂੰ 25 ਤੋਂ 30 ਜਿਹੜੇ ਨੇ ਗੁਲਾਬ ਜਾਮੁਨ ਬਣ ਕੇ ਰੈਡੀ ਹੋਣਗੇ। ਹੁਣ ਆਪਾਂ ਜਿਹੜਾ ਪੈਨ ਦੇ ਵਿੱਚ ਦੇਸੀ ਘਿਓ ਲਵਾਂਗੇ। ਮੈਂ ਇਸ ਨੂੰ ਦੇਸੀ ਘਿਓ ਦੇ ਵਿੱਚ ਜਿਹੜਾ ਉਹ ਗਰਮ ਕਰ ਰਹੀ ਹਾਂ। ਘਿਓ ਨੂੰ ਆਪਾਂ ਪਹਿਲਾਂ ਚੰਗੇ ਤਰੀਕੇ ਨਾਲ ਗਰਮ ਹੋਣ ਦਿੱਤਾ। ਹੁਣ ਇਸ ਦੇ ਵਿੱਚ ਇੱਕ ਇੱਕ ਕਰਕੇ ਆਪਾਂ ਜਿਹੜੇ ਨੇ ਗੁਲਾਬ ਜਾਮੁਨ ਐਡ ਕਰਦੇ ਜਾਵਾਂਗੇ। ਤੇ ਜਦੋਂ ਇਸ ਦੇ ਵਿੱਚ ਆਪਾਂ ਗੁਲਾਬ ਜਾਮੁਨ ਐਡ ਕਰਦੇ ਤਾਂ ਇਸ ਨੂੰ ਆਪਾਂ ਜਿਹੜਾ ਮੀਡੀਅਮ ਫਲੇਮ ਤੇ ਰੱਖਾਂਗੇ, ਪੂਰਾ ਹਾਈ ਫਲੇਮ ਤੇ ਨਹੀਂ ਰੱਖਾਂਗੇ। ਇਸ ਤਰੀਕੇ ਨਾਲ ਜਿਹੜੇ ਨੇ ਸਾਰੇ ਗੁਲਾਬ ਜਾਮੁਨ ਆਪਾਂ ਰੱਖਾਂਗੇ ਔਰ ਇਹਨਾਂ ਨੂੰ ਆਪਾਂ ਜਿਹੜਾ ਹਾਈ ਫਲੇਮ ਤੇ ਪਕਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਜਿਹੜਾ ਕਲਰ ਆ ਉਹ ਚੇਂਜ ਹੋਣਾ ਸ਼ੁਰੂ ਹੋ ਚੁੱਕਾ ਹੈ। ਜਦੋਂ ਆਪਣੇ ਗੁਲਾਬ ਜਾਮੁਨਾਂ ਦਾ ਕਲਰ ਚੇਂਜ ਹੋਣ ਲੱਗ ਪਏ, ਸਮਝ ਲਓ ਕਿ ਆਪਣੇ ਗੁਲਾਬ ਜਾਮੁਨ ਆਲਮੋਸਟ ਰੈਡੀ ਨੇ। ਇਹਨਾਂ ਨੂੰ ਆਪਾਂ ਪੂਰੀ ਗੁਲਾਬ ਜਾਮੁਨਾਂ ਦਾ ਕਲਰ ਦੇਵਾਂਗੇ, ਬਰਾਊਨ ਕਲਰ ਦੇ ਵਿੱਚ ਇਹਨਾਂ ਨੂੰ ਆਪਾਂ ਬਾਹਰ ਕੱਢਾਂਗੇ। ਇਸ ਤਰੀਕੇ ਨਾਲ ਕੜਛੀ ਦੇ ਨਾਲ ਇਹਨਾਂ ਨੂੰ ਆਪਾਂ ਹਿਲਾਉਂਦੇ ਜਾਵਾਂਗੇ। ਇਸ ਤਰੀਕੇ ਨਾਲ ਕਰਨ ਦੇ ਨਾਲ ਇਹ ਨਾਲ ਵੀ ਨਹੀਂ ਚਿਪਕਦੇ ਔਰ ਬਹੁਤ ਹੀ ਵਧੀਆ ਜਿਹੜੇ ਨੇ ਤਿਆਰ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਜਿਹੜਾ ਕਲਰ ਆ ਚੁੱਕਾ, ਕਿੰਨਾ ਸੋਹਣਾ ਇਹਨਾਂ ਦਾ ਜਿਹੜਾ ਬਣ ਕੇ ਕਲਰ ਰੈਡੀ ਹੋਇਆ ਹੈ ਔਰ ਉੱਪਰੋਂ ਜਿਹੜੇ ਨੇ ਕਿੰਨੇ ਵਧੀਆ ਲੱਗ ਰਹੇ ਨੇ ਦੇਖਣ ਨੂੰ। ਹੁਣ ਨਾਲ ਦੀ ਨਾਲ ਜਦੋਂ ਹੀ ਆਪਣੇ ਗੁਲਾਬ ਜਾਮੁਨ ਰੈਡੀ ਹੋ ਗਏ, ਰਾਈਟ ਅਵੇ ਆਪਾਂ ਇਹਨਾਂ ਨੂੰ ਜਿਹੜਾ ਚਾਸਨੀ ਦੇ ਵਿੱਚ ਐਡ ਕਰਦੇ ਜਾਵਾਂਗੇ ਔਰ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਕਿਸੇ ਪਲਟੇ ਦੀ ਮਦਦ ਦੇ ਨਾਲ ਜਿਹੜਾ ਮਿਕਸ ਕਰ ਦਾਂਗੇ। ਇਸ ਤਰੀਕੇ ਨਾਲ ਹੀ ਜਿਹੜੇ ਆਪਣੇ ਬਚੇ ਹੋਏ ਗੁਲਾਬ ਜਾਮਨੂ ਨੇ, ਉਹਨਾਂ ਨੂੰ ਵੀ ਆਪਾਂ ਫਰਾਈ ਕਰਾਂਗੇ। 25 ਤੋਂ 30 ਆਪਣੇ ਜਿਹੜੇ ਨੇ ਇੰਨੇ ਮਿਕਸਚਰ ਦੇ ਵਿੱਚ ਗੁਲਾਬ ਜਾਮਨੂ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇਸ ਨੂੰ 8 ਤੋਂ 10 ਦਿਨ ਜਿਹੜੇ ਬੜੇ ਆਰਾਮ ਦੇ ਨਾਲ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਚਾਸਨੀ ਦੇ ਵਿੱਚ ਜਿਹੜਾ ਕਿ ਆਪਾਂ ਇਹਨਾਂ ਨੂੰ 7 ਤੋਂ 8 ਘੰਟੇ ਵਾਸਤੇ ਡਿਪ ਕਰਨਾ। 7 ਤੋਂ 8 ਘੰਟੇ ਬਾਅਦ ਜਿਹੜੇ ਨੇ ਬਣ ਕੇ ਬਿਲਕੁਲ ਤਿਆਰ ਹੋ ਜਾਂਦੇ ਨੇ। ਦੂਸਰੇ ਗੁਲਾਬ ਜਾਮਨੂਆਂ ਦਾ ਵੀ ਆਪਣੇ ਜਿਹੜਾ ਕਲਰ ਚੇਂਜ ਹੋ ਚੁੱਕਾ ਹੈ। ਆਪਣੇ ਸਾਰੇ ਗੁਲਾਬ ਜਾਮਨੂ ਜਿਹੜੇ ਨੇ ਬਿਲਕੁਲ ਰੈਡੀ ਆ। ਹੁਣ ਇਹਨਾਂ ਨੂੰ ਆਪਾਂ ਚਾਸਨੀ ਦੇ ਵਿੱਚ ਐਡ ਕਰ ਦਿੱਤਾ ਹੈ ਔਰ 7 ਤੋਂ 8 ਘੰਟੇ ਬਾਅਦ ਜਿਹੜਾ ਇਹਨਾਂ ਨੂੰ ਆਪਾਂ ਬਾਹਰ ਕੱਢਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਜਿਹੜੇ ਨੇ ਚਾਸਨੀ ਦੇ ਵਿੱਚ ਡਿਪ ਹੋ ਚੁੱਕੇ ਨੇ। ਗਰਮ ਗਰਮ ਹੀ ਇਹਨਾਂ ਨੂੰ ਆਪਾਂ ਜਿਹੜਾ ਚਾਸਨੀ ਦੇ ਵਿੱਚ ਡਿਪ ਕਰਨਾ ਹੈ, ਠੰਡੇ ਬਿਲਕੁਲ ਨਹੀਂ ਹੋਣ ਦੇਣਾ। 7 ਤੋਂ 8 ਘੰਟੇ ਬਾਅਦ ਆਪਣੇ ਜਿਹੜੇ ਗੁਲਾਬ ਜਾਮਨੂ ਹੈ ਬਿਲਕੁਲ ਰੈਡੀ ਆ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।